ਦੇਖੋ, ਅੱਜ ਮੈਨੂੰ ਇੱਕ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡੀ ਇੱਕ ਜ਼ਿੰਮੇਵਾਰੀ ਪੰਜਾਬ ਐਗਰੋ ਫੂਡ ਗ੍ਰੇਨ ਕਾਰਪੋਰੇਸ਼ਨ ਦੀ ਦਿੱਤੀ ਗਈ ਆ। ਸੋ ਮੈਂ ਕੱਲ੍ਹ ਹੀ ਉਹਦਾ ਚਾਰਜ ਲਿਆ ਸੀ। ਮੈਨੂੰ ਇਹ ਜ਼ਿੰਮੇਵਾਰੀ ਇੱਕ ਮਹੀਨਾ ਪਹਿਲਾਂ ਦਿੱਤੀ ਗਈ ਸੀ, ਪਰ ਜੋ ਪੰਜਾਬ ਦੀ ਹਾਲਾਤ ਬਣੇ ਸੀ, ਕੰਡੀਸ਼ਨ ਬਣੀ ਸੀ ਹੜ੍ਹਾਂ ਵਾਲੀ, ਤਾਂ ਮੇਰਾ ਮਨ ਨਹੀਂ ਕੀਤਾ ਸੀ ਵੀ ਮੈਂ ਉਸ ਕੁਰਸੀ ਨੂੰ ਜਾ ਕੇ ਬੈਠਾਂ। ਸੋ ਮੈਂ ਸਾਰਾ ਕੁਝ ਠੀਕ ਹੋਣ ਤੋਂ ਬਾਅਦ ਆਪਣੀ ਜ਼ਿੰਮੇਵਾਰੀ ਤੇ ਜਾ ਕੇ ਪਰਸੋਂ ਬੈਠਾ ਸੀ। ਸੋ ਮੇਰੇ ਤੇ ਪਾਰਟੀ ਨੇ ਵਿਸ਼ਵਾਸ ਜਤਾਇਆ। ਮੈਂ ਪਹਿਲਾਂ ਤਾਂ ਆਪਣੀ ਪਾਰਟੀ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ, ਪਹਿਲਾ ਫਸਟ ਐਵਰ ਜਿਹੜਾ ਕਿ ਮੁੱਖ ਮੰਤਰੀ, ਇਮਾਨਦਾਰ ਮੁੱਖ ਮੰਤਰੀ ਹੈ ਪੰਜਾਬ ਦਾ ਹੋਇਆ, ਤਾਂ ਮੈਂ ਭਗਵੰਤ ਸਿੰਘ ਮਾਨ ਨੂੰ ਮੰਨਦਾ। ਸੋ ਉਹਨਾਂ ਦੀ ਗਾਈਡੈਂਸ ਥੱਲੇ ਕੰਮ ਕਰਦੇ ਆ। ਔਰ ਤੁਸੀਂ ਦੇਖੋ ਵੀ ਇਸ ਤੋਂ ਬਾਅਦ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਇੱਕ ਜ਼ਿਲ੍ਹੇ ਦੀ ਨੌ ਵਿਧਾਨ ਸਭਾ ਹਲਕਿਆਂ ਦੀ ਦਿੱਤੀ ਗਈ ਆ, ਜਿਹਦੇ ਉੱਤੇ ਮੈਂ ਕੰਮ ਕਰ ਰਿਹਾ। ਔਰ ਮੈਂ ਕੋਸ਼ਿਸ਼ ਕਰੂੰਗਾ ਜਿਹੜੀ ਹੜ੍ਹਾਂ ਦੀ ਮਾਰ ਸਭ ਤੋਂ ਇੰਪੋਰਟੈਂਟ ਇਸ਼ੂ ਅੱਜ ਦਾ ਜਿਹੜਾ ਹੈਗਾ, ਇਹ ਆਪਾਂ ਜਿਹੜੀ ਹੜ੍ਹਾਂ ਦੀ ਮਾਰ ਜਿਹੜੇ ਲੋਕ ਝੱਲ ਰਹੇ ਨੇ, ਸੋ ਉਹਨਾਂ ਦੀ ਮਦਦ ਕੀਤੀ ਜਾਵੇ, ਮੈਂ ਕੋਸ਼ਿਸ਼ ਕਰੂੰਗਾ। ਪਾਰਟੀ ਨੇ ਮੈਨੂੰ ਅੱਜ ਬਹੁਤ ਹੀ ਅਹਿਮ ਇੱਕ ਹੋਰ ਜ਼ਿੰਮੇਵਾਰੀ ਦੇ ਕੇ ਚੰਡੀਗੜ੍ਹ ਤੋਂ ਭੇਜਿਆ ਵੀ ਕੱਲ ਤੋਂ ਤੁਸੀਂ ਹਰ ਪਿੰਡ 'ਚ ਹਰ ਸਰਪੰਚ ਨੂੰ, ਪੰਚ ਨੂੰ ਤੇ ਹਰ ਬਲਾਕ ਪ੍ਰਧਾਨ ਨੂੰ ਤੁਸੀਂ ਕੰਟੈਕਟ ਕਰਨਾ ਔਰ ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ। ਸੋ ਇਹਦਾ ਸਫ਼ਰ ਜਿਹੜਾ ਮੈਂ ਇਸ ਏਰੀਏ ਦਾ, ਖਾਸ ਕਰਕੇ ਪਾਰਟਿਕੂਲਰ ਸਨੌਰ ਏਰੀਏ 'ਚ ਮੈਂ ਕੱਲ ਤੋਂ ਆਪਣਾ ਸਫ਼ਰ ਸ਼ੁਰੂ। ਸੋ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਮੈਂ ਕੱਲ ਤੋਂ ਆਪਣਾ ਇੱਥੋਂ ਦਾ ਕੰਮ ਸ਼ੁਰੂ ਕਰੂੰਗਾ ਔਰ ਜਿਹੜੀ ਰਾਜਨੀਤੀ ਆ ਉਹਦੀ ਦਿਸ਼ਾ ਦਸ਼ਾ ਮੈਂ ਚੇਂਜ ਕਰਨੀ ਚਾਹੁੰਦਾ। ਪਿਛਲੇ ਇਹ ਸੋਚ ਕੇ ਮੈਂ ਇਸ ਪਾਰਟੀ 'ਚ ਆਇਆ ਸੀ। ਅੱਜ ਮੈਨੂੰ ਲੱਗਦਾ ਮੇਰਾ ਸੁਪਨਾ ਪੂਰਾ ਹੋ ਗਿਆ ਤੇ ਮੈਨੂੰ ਇੰਨੀ ਤਾਕਤ ਦਿੱਤੀ ਆ ਵੀ ਹੁਣ ਮੈਂ ਕੁਝ ਕਰ ਸਕਦਾ। ਪਹਿਲਾਂ ਮੈਨੂੰ ਮੇਰੇ ਥੋੜੇ ਹੱਥ ਮਜਬੂਰ ਸੀਗੇ, ਇਸ ਏਰੀਏ 'ਚ ਮੈਂ ਕਦੇ ਦਖਲਅੰਦਾਜ਼ੀ ਨਹੀਂ ਕੀਤੀ ਸੀ। ਜੋ ਚੱਲਦਾ ਸੀ ਤੁਹਾਨੂੰ ਸਾਰੇ ਭਲੀ ਭਾਂਤੀ ਤੁਸੀਂ ਜਾਣੂ ਹੋ। ਇਹ ਉਹੋ ਜਿਹੀ ਰਾਜਨੀਤੀ ਦੁਬਾਰਾ ਇਸ ਏਰੀਏ 'ਚ ਨਹੀਂ ਹੋਣੀ ਚਾਹੀਦੀ। ਨਾ ਇੱਥੇ ਪਰਚਿਆਂ ਦੀ ਰਾਜਨੀਤੀ ਹੋਣੀ ਚਾਹੀਦੀ ਹੈ, ਨਾ ਇੱਥੇ ਦੁਸ਼ਮਣੀਆਂ ਕਿਸੇ ਨਾਲ ਕੱਢਣ ਵਾਲੀ ਰਾਜਨੀਤੀ ਹੋਣੀ ਚਾਹੀਦੀ ਹੈ, ਨਾ ਹੀ ਦੂਜੀਆਂ ਪਾਰਟੀਆਂ ਦੇ ਵਿਰੁੱਧ ਕੁਝ ਉਗਲਣਾ ਚਾਹੀਦਾ। ਸੋ ਮੈਂ ਆਪਣੇ ਕੰਮ ਤੱਕ ਹੀ ਮਤਲਬ ਰੱਖੂੰਗਾ। ਮੇਰਾ ਕੋਈ ਇਹੋ ਜਿਹਾ ਇਰਾਦਾ ਨਹੀਂ ਵੀ ਮੈਂ ਆਪਣੇ ਆ ਕੇ ਇੱਥੋਂ ਦੀ ਨਵੀਂ, ਮੈਂ ਇਸ ਨੂੰ ਚੇਂਜ ਕਰਨਾ ਚਾਹੁੰਦਾ।
ਸਰ, ਹਲਕੇ ਸਨੌਰ ਨੂੰ ਬਹੁਤ ਸਾਰੇ ਕੰਮ ਰੁਕੇ ਨੇ ਵਿਕਾਸ ਕੰਮ ਦੇ।
ਸਰ, ਬਹੁਤ ਥੋੜੇ ਦਿਨ ਦੇ ਵਿੱਚ, ਕੱਲ ਸਾਡੀ ਮੀਟਿੰਗ ਹੋਈ ਆ, ਅੱਜ ਵੀ ਸਾਡੇ ਮਨੀਸ਼ ਜੀ ਨੇ ਮੀਟਿੰਗ ਲਈ ਸੀ ਔਰ ਵਿਦਇਨ ਫਿਊ ਡੇਜ਼ ਇਹ ਸੜਕਾਂ ਦਾ ਜਿਹੜਾ ਜਾਲ ਆ ਇਹ ਬਣਨਾ ਸ਼ੁਰੂ ਹੋਣ ਵਾਲਾ। ਤੁਹਾਨੂੰ ਬਹੁਤ ਹੀ ਖੁਸ਼ਖਬਰੀ ਸੁਣਾਉਣ ਵਾਲੇ ਥੋੜੇ ਦਿਨ ਵਿੱਚ, ਔਰ ਦੀਵਾਲੀ ਤੋਂ ਪਹਿਲਾਂ ਪਹਿਲਾਂ ਕਾਫੀ ਜਿਹੜਾ ਸਟਰਕਚਰ ਆ ਜਿਹੜਾ ਸੁਧਾਰ ਦਿੱਤਾ ਜਾਊਗਾ। ਥੋੜੇ ਦਿਨ ਦੀ ਗੱਲ ਆ।
ਜਿਹੜੀ ਪਿੰਡਾਂ ਦੀ ਪੰਚਾਇਤਾਂ ਬਹੁਤ ਅਧੂਰੀ ਪਈਆਂ ਨੇ ਜੀ।
ਪਿੰਡਾਂ ਦੀ ਪੰਚਾਇਤਾਂ ਦਾ ਕੰਮ ਬਹੁਤ ਜਲਦੀ ਪੂਰਾ ਹੋਊਗਾ ਜੀ। ਹੁਣ ਦੇਖੋ ਅੱਗੇ ਜ਼ਿਲ੍ਹਾ ਪ੍ਰੀਸ਼ਦ ਆ ਰਹੀਆਂ ਜਾਂ ਉਹ ਇਲੈਕਸ਼ਨਸ ਵੀ ਆ ਰਹੀਆਂ, ਪਹਿਲਾਂ ਅਸੀਂ ਕੰਮ ਕਰਾਂਗੇ ਫਿਰ ਲੋਕਾਂ ਕੋਲ ਜਾਵਾਂਗੇ। ਇਹ ਸਾਡੇ ਵੱਲੋਂ ਦਿਸ਼ਾ ਨਿਰਦੇਸ਼ ਸਾਨੂੰ ਮਿਲ ਚੁੱਕੇ ਆ।
ਜੇ ਕਿਸਾਨਾਂ ਦੇ ਮਸਲੇ ਕਿਵੇਂ ਹੱਲ ਕਰੋਗੇ?
ਦੇਖੋ, ਅੱਜ ਅੱਜ ਸਾਡੀ ਪਾਰਟੀ ਨੇ ਇੱਕ ਗਰਦਾਵਰੀ ਵਾਲਾ ਜਿਹੜਾ ਕੰਮ ਆ ਉਹ ਸ਼ੁਰੂ ਕਰ ਦਿੱਤਾ। ਅੱਜ ਸਾਡੇ ਕੋਲ ਲਿਸਟ ਆ ਗਈਆਂ ਜਿਹੜੇ ਹੜ੍ਹ ਪੀੜਤ ਏਰੀਏ ਨੇ ਪਿੰਡਾਂ ਦੇ ਵਿੱਚ, ਘੱਗਰ ਦੇ, ਟਾਂਗਰੀ ਤੇ ਮਾਰਕੰਡਾ ਦੇ ਨੇੜੇ ਨੇੜੇ ਜਿੰਨੇ ਐਡਜੋਇਨਿੰਗ ਜਿਹੜੇ ਅਫੈਕਟਡ ਏਰੀਏ ਨੇ, ਉਹਦੇ ਵਿੱਚ ਸਾਨੂੰ ਕੰਮ ਕਰਨ ਵਾਸਤੇ ਸਾਰੀ ਪਾਰਟੀ ਦੀ ਲੀਡਰਸ਼ਿਪ, ਸਮੁੱਚੀ ਲੀਡਰਸ਼ਿਪ ਪਟਿਆਲੇ ਜ਼ਿਲ੍ਹੇ ਦੀ ਉਹ ਲੱਗ ਚੁੱਕੀ ਆ। ਔਰ ਅਸੀਂ ਬੜੀ ਜਲਦੀ ਸਾਨੂੰ ਇੱਕ ਇੱਕ ਸਾਡੀਆਂ ਵੀ ਡਿਊਟੀਆਂ ਲਾਈਆਂ, ਨੋਡਲ ਅਫਸਰ ਸਾਨੂੰ ਅੱਜ ਦੇ ਦਿੱਤੇ ਗਏ, ਲਿਸਟਾਂ ਸਾਡੇ ਕੋਲ ਆ ਗਈਆਂ ਕੱਲ ਤੋਂ ਅਸੀਂ ਆਪਣੇ ਹਲਕੇ 'ਚ ਕੰਮ ਸ਼ੁਰੂ ਕਰਕੇ ਅਸੀਂ ਸਾਰੀ ਰਿਪੋਰਟ ਤਿਆਰ ਕਰਕੇ ਸੀਐਮ ਸਾਹਿਬ ਨੂੰ ਦੇ ਰਹੇ ਹਾਂ, ਜਿਹਦੇ ਉੱਤੇ ਬਹੁਤ ਜਲਦੀ ਐਕਸ਼ਨ ਹੋਣ ਵਾਲੇ ਨੇ।